Welcome to Alisher showroom Bhikhi. ਅੱਜ ਇੱਕ ਨਵਾਂ ਫੈਬਰਿਕ ਲਾਂਚ ਕੀਤਾ ਜੀ ਏਕੇ ਟੈਕਸ ਬ੍ਰਾਂਡ ਨੇ, ਇਜਿਪਟੀਅਨ ਲਾਨ ਕਾਟਨ। ਬਹੁਤ ਵਧੀਆ ਕੱਪੜਾ ਲਾਂਚ ਕੀਤਾ ਜੀ, ਇਜਿਪਟੀਅਨ ਲਾਨ ਕਾਟਨ। ਨਵੀਂ ਹਾਲੇ ਸਟਾਰਟਿੰਗ ਹੋਈ ਹੈ ਫੈਬਰਿਕ ਦੀ। ਬਹੁਤ ਹੀ ਪਿਆਰਾ ਫੈਬਰਿਕ ਹੈ, ਸਾਨੂੰ ਬਹੁਤ ਸੋਹਣਾ ਲੱਗਿਆ ਇਹ ਫੈਬਰਿਕ। ਡਿਜ਼ਾਈਨਿੰਗ ਵੀ ਦੇਖੋ ਕਿੰਨੀ ਪਿਆਰੀ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਡਿਜ਼ਾਈਨ ਰਹੂਗਾ ਜੀ। ਫੈਬਰਿਕ ਦੇਖੋ ਜੀ ਕਿੰਨਾ ਪਿਆਰਾ ਹੈ, ਇਜਿਪਟੀਅਨ ਲਾਨ ਕਾਟਨ ਫੈਬਰਿਕ ਰਹੇਗਾ, ਬੜਾ ਹਾਈ ਕਲਾਸ ਦਾ ਫੈਬਰਿਕ ਹੈ ਜੀ। ਸਭ ਤੋਂ ਨਵੀਂ ਲਾਂਚ ਹੋਈ ਹੈ ਫੈਬਰਿਕ ਦੀ। ਆਪਾਂ ਆਉਂਦੇ ਸਾਰ ਇਹਦੀ ਸੇਲ ਦੇ ਵਿੱਚ ਲੈ ਲਿਆ ਜੀ ਆਪਣੇ ਇਹ ਡਿਜ਼ਾਈਨ ਵੀ, ਇਹ ਕੱਪੜਾ ਵੀ। ਇਹਦਾ ਰੇਟ ਤਾਂ ਵੈਸੇ ਕੰਪਨੀ ਨੇ 1300 ਤੇ 1200 ਕੱਢਿਆ ਹੈਗਾ, ਅਸੀਂ ਸੇਲ ਲਾਈ ਹੋਈ ਹੈ ਤਾਂ ਥੋੜਾ ਜਿਹਾ ਇਹਦੇ ਵਿੱਚ ਵੀ ਡਿਸਕਾਊਂਟ ਕਰਤਾ ਜੀ ਅਸੀਂ। ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਇਜਿਪਟੀਅਨ ਲਾਨ ਕਾਟਨ ਫੈਬਰਿਕ ਰਹੇਗਾ ਜੀ। ਆਪਣੀ ਜਿਹੜੀ ਸੇਲ ਲੱਗੀ ਹੋਈ ਹੈ ਅਲੀਸ਼ੇਰ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਦੇ ਉੱਤੇ ਤੁਸੀਂ ਆਉਣਾ ਜੀ। ਹਰੇਕ ਆਈਟਮ ਦੇ ਉੱਪਰ ਆਪਣੇ ਭਾਰੀ ਡਿਸਕਾਊਂਟ ਚੱਲ ਰਿਹਾ ਹੈਗਾ। ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਕਲਰ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਨੇ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਇਜਿਪਟੀਅਨ ਲਾਨ ਕਾਟਨ ਕੱਪੜਾ ਲਾਂਚ ਕੀਤਾ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਰੇਟ ਵੈਸੇ ਤਾਂ ਕੰਪਨੀ ਨੇ 1300 ਰੁਪਏ ਕੱਢਿਆ ਸੀਗਾ ਜੀ, ਅਸੀਂ ਸੇਲ ਲਾਈ ਹੋਈ ਹੈ, ਉਹਦੇ ਕਰਕੇ ਤੁਹਾਨੂੰ ਇਹ ਰੇਟ ਡਿਸਕਾਊਂਟ ਦੇ ਵਿੱਚ ਮਿਲੂਗਾ ਜੀ। ਸੇਲ ਲੱਗੀ ਹੋਈ ਹੈ Alisher showroom ਭੀਖੀ ਦੇ ਉੱਪਰ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਕਲਰ ਦੇਖੋ ਜੀ ਕਿੰਨੇ ਪਿਆਰੇ ਨੇ। ਚਾਰ ਇਹਦੇ ਵਿੱਚ ਕਲਰ ਨੇ, ਚਾਰੇ ਕਲਰ ਹੀ ਬਹੁਤ ਪਿਆਰੇ ਨੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਿਓ ਸਾਡੇ WhatsApp ਦੇ ਉੱਪਰ। ਕਲਰ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਨੇ, ਚਾਰ ਕਲਰ ਨੇ। ਫੈਬਰਿਕ ਬੜਾ ਸੋਹਣਾ ਆਇਆ ਜੀ, ਇਜਿਪਟੀਅਨ ਲਾਨ ਕਾਟਨ ਕੱਪੜਾ ਆਇਆਗਾ। ਰੇਟ 1200 1300 ਰੁਪਏ ਕੱਢਿਆ ਕੰਪਨੀ ਨੇ, ਅਸੀਂ ਤੁਹਾਨੂੰ ਲਾ ਕੇ ਦੇਵਾਂਗੇ ਸਿਰਫ 600 ਰੁਪਏ ਦਾ ਸੂਟ ਜੀ, ਸਿਰਫ 600 ਰੁਪਏ ਦਾ ਸੂਟ ਦੇਵਾਂਗੇ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਸ਼ਿਪਿੰਗ ਚਾਰਜ ਐਕਸਟਰਾ ਰਹਿਣਗੇ। ਵਿਜ਼ਿਟ ਕਰੋ Alisher showroom ਭੀਖੀ।